ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਅਸੀਂ ਖੜ੍ਹੇ ਹੈਗੇ ਹਾਂ ਬਾਬਾ ਵਿਸ਼ਵਕਰਮਾ ਜੀ ਦੇ ਮੰਦਿਰ, ਜੋ ਕਿ ਪੂਰੇ ਵਰਲਡ ਦੇ ਵਿੱਚ, ਖਾਲੀ ਨਕੋਦਰ ਨਹੀਂ, ਅਸੀਂ ਨਕੋਦਰ ਤੋਂ ਸਾਰੀਆਂ ਤਸਵੀਰਾਂ ਦਿਖਾ ਰਹੇ ਹੈਗੇ ਹਾਂ। ਨਕੋਦਰ, ਪੰਜਾਬ, ਪੂਰੇ ਦੇਸ਼ ਵਿਦੇਸ਼ ਦੇ ਵਿੱਚ ਬਾਬਾ ਵਿਸ਼ਵਕਰਮਾ ਜੀ, ਜੋ ਕਿ ਆਪਣੇ ਆਪ ਦੇ ਵਿੱਚ ਇੱਕ ਉਹਨਾਂ ਨੂੰ ਪੂਰੇ ਜਿੰਨੇ ਵੀ ਕੰਮਕਾਰ ਕੀਤੇ ਉਹਨਾਂ ਦਾ ਭਗਵਾਨ, ਉਹਨਾਂ ਦਾ ਗੁਰੂ ਮੰਨਿਆ ਜਾਂਦਾ ਹੈਗਾ ਆ। ਸੋ ਕਿ ਇਸ ਚੀਜ਼ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਹਰ ਕੰਮ ਕਿੱਤੇ ਦੇ ਨਾਲ ਕੋਈ ਵੀ ਕਿਸੇ ਤਰ੍ਹਾਂ ਦਾ ਟੂਲ ਜੋ ਕਿ ਇਸਤੇਮਾਲ ਕੀਤਾ ਜਾਂਦਾ ਹੈਗਾ ਆ, ਉਹਨਾਂ ਦੇ ਗੁਰੂ ਬਾਬਾ ਵਿਸ਼ਵਕਰਮਾ ਜੀ ਨੂੰ ਮੰਨਿਆ ਜਾਂਦਾ ਹੈਗਾ ਆ। ਸੋ ਦੁਨੀਆ ਦੂਰੋਂ ਦੂਰੋਂ ਆ ਕੇ ਨਤਮਸਤਕ ਹੋ ਰਹੀ ਹੈਗੀ ਆ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਬਾਬਾ ਵਿਸ਼ਵਕਰਮਾ ਮੰਦਿਰ ਨਕੋਦਰ ਤੋਂ ਅਸੀਂ ਸਾਰੀਆਂ ਇਹ ਦਿਖਾ ਰਹੇ ਹਾਂ ਤਸਵੀਰਾਂ। ਸੋ ਕਹਿਣ ਦਾ ਮਤਲਬ ਇਹ ਆ ਵੀ ਕਿ ਕੋਈ ਵੀ ਇਨਸਾਨ ਕੋਈ ਕਿਸੇ ਤਰ੍ਹਾਂ ਦਾ ਵੀ ਕਿੱਤਾ ਕਰ ਰਿਹਾ ਹੈਗਾ ਆ, ਕੰਮ ਕਰ ਰਿਹਾ, ਆਪਣਾ ਕਾਰੋਬਾਰ, ਆਪਣੀ ਰੋਜੀ ਰੋਟੀ ਚਲਾ ਰਿਹਾ ਹੈ, ਸੋ ਇਹਨਾਂ ਦੇ ਆਸ਼ੀਰਵਾਦ ਸਦਕਾ ਹੀ ਉਹ ਆਪਣੇ ਆਪ ਨੂੰ ਖੁਸ਼ਨਸੀਬ ਸਮਝ ਕੇ ਪੂਜਨ ਕਰਕੇ ਸੋ ਗੱਲਬਾਤ ਕਰਦੇ ਆ, ਕੰਮ ਸ਼ੁਰੂ ਕਰਦੇ ਆ। ਸੋ ਤੁਸੀਂ ਦੇਖ ਸਕਦੇ ਹੋ ਸਵੇਰ ਤੋਂ ਇੱਥੇ ਜਿਹੜਾ ਆ ਵੀ ਇਹ ਸਾਰੇ ਜਿੰਨੀ ਵੀ ਸੰਗਤ ਹੈਗੀ ਆ ਨਤਮਸਤਕ ਹੋ ਰਹੀ ਹੈ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਆਪਣੇ ਚੈਨਲ VISHAV BHARAT TV ਰਾਹੀਂ ਦਿਖਾ ਰਹੇ ਹੈਗੇ ਆ। ਸੋ ਅੱਗੇ ਗੱਲਬਾਤ ਵੀ ਕਰਾਂਗੇ। ਸੋ ਸਾਰੀਆਂ ਤਸਵੀਰਾਂ ਤੁਸੀਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ ਕਿ ਸੰਗਤਾਂ ਜਿਹੜੀਆਂ ਆ ਦੂਰੋਂ ਦੂਰੋਂ ਪਹੁੰਚ ਰਹੀਆਂ ਨੇ। ਸੋ ਪੰਡਿਤ ਜੀ ਆਪਣਾ ਕੰਮ ਕਰ ਰਹੇ ਨੇ।
ਬਾਬਾ ਵਿਸ਼ਵਕਰਮਾ ਜੀ।
ਤੁਸੀਂ ਇਹ ਸਾਰੀਆਂ ਤਸਵੀਰਾਂ ਦੇਖ ਸਕਦੇ ਹੋ।
ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਰਹੇ ਹੋ ਕਿ ਅੱਜ ਪੂਰਾ ਮੇਲਾ ਭਰਿਆ ਹੋਇਆ ਹੈਗਾ ਆ, ਜਿੱਥੇ ਤੱਕ ਨਿਗਾਹ ਜਾਰੀ ਹੈਗੀ ਆ ਤੁਹਾਨੂੰ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਬੈਠੀਆਂ ਹੈਗੀਆਂ, ਮੇਲੇ ਦਾ ਮਾਣ ਜਿਹੜਾ ਹੈਗਾ ਮਾਣ ਰਹੀਆਂ ਨੇ।
ਬਹੁਤ ਚਿਰ ਬਾਅਦ ਮਿਲਣਾ, ਬਹੁਤ ਸਾਰਾ ਮਾਣ ਤਾਂ ਦੇ ਕੇ ਗੱਲ ਚੇਤੇ ਆ ਗਈ। ਬਹੁਤ ਸ਼ਕੀਲਾ ਰਾਈਟਰ, ਇੱਕ ਵਾਰੀ ਖੁੱਲ ਕੇ ਮਾਰੋ ਜਰਾ ਤਾੜੀ ਭਰਾ ਲਈ। ਕਹਿੰਦਾ ਪ੍ਰਧਾਨ ਸਾਹਿਬ,
ਸੋ ਸਿੰਗਰ ਲੱਗੇ ਨੇ, ਰੌਣਕਾਂ ਮੇਲਾ ਲੱਗਿਆ ਹੈਗਾ ਆ।
ਦੋ ਗੱਲਾਂ ਹੋ
ਸੋ ਸਾਰੀਆਂ ਤਸਵੀਰਾਂ ਤੁਸੀਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ, ਕਿਉਂਕਿ ਕਿਤੇ ਨਾ ਕਿਤੇ ਇਹ ਪੂਰੇ ਨਕੋਦਰ ਸ਼ਹਿਰ ਦਾ ਮੇਲਾ ਮਨਾਇਆ ਜਾਂਦਾ ਹੈਗਾ ਆ,
ਲੱਗੀ ਭਾਜੀ ਉਸ ਚੰਦਰੀ ਦੋ ਹੋ ਸਕਦੀਆਂ।
ਜਿਸ ਨੂੰ ਕਿ ਪੂਰੇ ਵਰਲਡ ਵਾਈਡ ਵਰਲਡ ਵਾਈਡ ਮੰਨਿਆ ਜਾਂਦਾ ਬਾਬਾ ਜੀ, ਬਾਬਾ ਵਿਸ਼ਵਕਰਮਾ ਜੀ।
ਭਾਜੀ, ਛੋਟੀ ਜਿਹੀ ਗੱਲ ਸੁਣ ਲਿਓ, ਪੈਸੇ ਦੇਣੋਂ ਬਾਅਦ ਮੈਂ ਇਕੱਠੇ ਲੈ ਲੂੰਗਾ, ਕਿਸ਼ਤਾਂ ਦੇਣ ਵਾਲੀਆਂ ਮੇਰੀਆਂ ਫਿਰ। ਉਸ ਚੰਦਰੀ ਦੇ
ਸੋ ਤੁਸੀਂ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ,
ਜਾਂ ਤਾਂ ਦੁਨੀਆ ਤੋਂ ਡਰਦੀ
ਕਿਉਂਕਿ ਬਾਬਾ ਜੀ ਨੂੰ ਹਰ ਕੋਈ ਪੂਜਦਾ ਹੈਗਾ ਆ।
ਜਾਂ ਕਦਰਾਂ ਨੀ ਮੇਰੇ
ਸੋ ਹਰ ਇਨਸਾਨ ਇੱਥੇ ਕੋਈ ਕਿਸੇ ਤਰ੍ਹਾਂ ਦਾ ਜਾਤ, ਕਿਸੇ ਤਰ੍ਹਾਂ ਦਾ ਕੋਈ ਧਰਮ, ਕੋਈ ਰਾਜਨੀਤੀ, ਕੋਈ ਕੁਛ ਨਹੀਂ ਹੁੰਦੀ, ਕਿਉਂਕਿ ਬਾਬਾ ਜੀ ਸਾਰਿਆਂ ਦੇ ਸਾਂਝੇ, ਕਿਉਂਕਿ ਕੋਈ ਵੀ ਕਿਸੇ ਤਰ੍ਹਾਂ ਦਾ ਕਿੱਤਾ ਜਿਸ ਨੂੰ ਕਿਹਾ ਜਾਂਦਾ ਕਾਰੋਬਾਰ, ਉਹਦੇ ਵਿੱਚ ਬਾਬਾ ਵਿਸ਼ਵਕਰਮਾ ਜੀ ਨੂੰ ਪੂਜਿਆ ਜਾਂਦਾ ਹੈਗਾ।
ਜਾਂ ਤਾਂ ਦੁਨੀਆ ਤੋਂ ਡਰਦੀ ਜਾਂ ਕਦਰਾਂ ਨੀ ਮੇਰੇ ਇੱਕ ਮੈਨੂੰ ਗੱਲ ਯਾਦ ਆ ਗਈ, ਸਾਡੇ ਪ੍ਰਧਾਨ ਸਾਹਿਬ ਰਵਿੰਦਰ ਕੱਲਾ ਸਾਹਿਬ, ਇਕਬਾਲ ਭਾਜੀ, ਬਲਵਿੰਦਰ ਭਾਜੀ, ਦੀਪਾ ਭਾਜੀ, ਜਿਨ੍ਹਾਂ ਦੀ ਬਦੌਲਤ ਮੈਂ ਦੋ ਚਾਰ ਵਾਰ ਇੰਗਲੈਂਡ ਜਾਇਆ।
ਸੋ ਤੁਸੀਂ ਦੇਖ ਸਕਦੇ ਹੋ ਸਾਰੀਆਂ ਤਸਵੀਰਾਂ ਅਸੀਂ ਨਕੋਦਰ ਤੋਂ ਦਿਖਾ ਰਹੇ ਹੈਗੇ ਹਾਂ ਸਾਡੇ ਚੈਨਲ ਵਿਸ਼ਵ ਭਾਰਤ ਟੀਵੀ ਰਾਹੀਂ।
ਇੰਗਲੈਂਡ ਜਾਣ ਤੋਂ, ਬਾਹਰ ਜਾਣ ਤੋਂ ਪਹਿਲਾਂ ਮੈਨੂੰ ਇਹ ਲੱਗਦਾ ਸੀ ਕਦੇ ਬਾਹਰ ਰੁੱਖਾਂ ਭਰਾਵਾਂ ਲਈ ਖੁੱਲ੍ਹ ਕੇ ਤਾੜੀ ਮਾਰੋ ਜਰਾ। ਉਹਨਾਂ ਦੀ ਕੀ ਭਾਵਨਾ ਉੱਥੇ, ਕੀ ਦਰਦ ਆ, ਉਹ ਕੱਲੀ ਕੱਲੀ ਗੱਲ ਸੁਣਨ ਵਾਲੀ ਹੈ। ਜੇ ਤੁਸੀਂ ਸੁਣਨੀ ਆ ਤਾੜੀ ਮਾਰੋ, ਫਿਰ ਮੈਂ ਸ਼ੁਰੂ ਕਰਦਾ, ਨਹੀਂ ਤਾਂ ਆਪਾਂ ਬੰਦ ਕਰਦਾ। Thank you. ਤੜਕੇ ਉੱਠ ਕੇ ਨਿੱਤ ਹੀ ਪੈਂਦਾ ਕੰਮ ਤੇ ਜਾਣਾ ਵਾਂ, ਕੀ ਦੱਸਾਂ ਮੈਂ ਦਿਲ ਦੀ ਤੈਨੂੰ, ਉਲਝਿਆ ਏ ਤਾਂ ਨਵਾਂ, ਵਿੱਚ ਪਰਦੇਸਾਂ ਰੋਂਦੇ ਰਹੀਏ।
ਹਾਜ਼ਰੀ ਹੋਈ ਹੈ। ਸਤਿਗੁਰ ਕਿਰਪਾ ਕਰਨ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ ਇਹਨਾਂ ਨੂੰ।
ਜਿਸ ਤਰ੍ਹਾਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਪੂਰੇ ਵਿਸ਼ਵ ਦੇ ਵਿੱਚ ਬਾਬਾ ਵਿਸ਼ਵਕਰਮਾ ਦਿਵਸ ਜਿਹੜਾ ਹੈਗਾ ਆ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਸਾਡੇ ਨਾਲ ਪ੍ਰਧਾਨ ਸਾਹਿਬ ਜੁੜ ਚੁੱਕੇ ਨੇ ਵਿਸ਼ਵਕਰਮਾ ਮੰਦਿਰ ਨਕੋਦਰ ਤੋਂ, ਗੱਲਬਾਤ ਕਰਦੇ ਹੈਗੇ ਆ। ਹਾਂਜੀ ਸਰ, ਅੱਜ ਦੇ ਇਸ ਮੌਕੇ ਕੀ ਕਹਿਣਾ ਚਾਹੋਗੇ?
ਅੱਜ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਬਾਹਠਵਾਂ ਸ੍ਰੀ ਗੁਰੂ ਵਿਸ਼ਵਕਰਮਾ ਜੀ ਦਾ ਉਤਸਵ ਬੜੇ ਹੀ ਧੂਮਧਾਮ ਦੇ ਨਾਲ ਮਨਾ ਰਹੇ ਹਾਂ। ਦੁਨੀਆ ਜਾਣਦੀ ਆ ਦੇਸ਼ ਭਰ ਦੇ ਵਿੱਚ ਨਹੀਂ, ਸਾਰੀ ਦੁਨੀਆ ਦੇ ਵਿੱਚ ਕਿਰਤੀਆਂ ਦੇ ਰਾਜਾ ਸ਼੍ਰੀ ਵਿਸ਼ਵ ਵਿਸ਼ਵਕਰਮਾ ਜੀ ਦਾ ਅੱਜ ਜਨਮ ਦਿਨ ਹੈ।
ਜੀ।
ਅੱਜ ਨਕੋਦਰ ਵਿੱਚ ਅਸੀਂ ਬੜੀ ਹੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ।
ਜੀ।
ਇੱਕ ਕਲਚਰਲ ਪ੍ਰੋਗਰਾਮ ਕਰੀਦਾ, ਜਿਹਦੇ ਵਿੱਚ ਪੰਜਾਬ ਦੇ ਬੜੇ ਨਾਮੀ ਕਲਾਕਾਰ ਸ਼ਿਰਕਤ ਕਰਦੇ ਆ।
ਜੀ। ਜੀ।
ਹੋਰ ਵੀ ਪ੍ਰੋਗਰਾਮ ਕੀਰਤਨ ਕਰੀ ਕਰਾਇਆ ਗਿਆ। ਉਸ ਤੋਂ ਪਹਿਲੋਂ ਸਵੇਰੇ ਢਾਡੀ ਜਥੇ ਨੇ ਹਾਜ਼ਰੀ ਲਵਾਈ ਅਤੇ ਲੰਗਰ ਬਹੁਤ ਅਟੁੱਟ ਵਰਤ ਰਿਹਾ ਹੈ।
ਜੀ। ਜੀ। ਜੀ।
ਅਸੀਂ ਆਸ ਕਰਦੇ ਹਾਂ ਵੀ ਸਾਰੇ ਹੀ ਬਾਬਾ ਵਿਸ਼ਵਕਰਮਾ ਜੀ ਦਾ ਇਸ ਉਤਸਵ ਨੂੰ ਬੜੇ ਧੂਮਧਾਮ ਨਾਲ ਮਨਾਈਏ ਅਤੇ ਆਪਣੀ ਸ਼ਰਧਾ ਦੇ ਫੁੱਲ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ। ਜਿਸ ਤਰ੍ਹਾਂ ਕਿ ਤੁਸੀਂ ਜ਼ਿਕਰ ਕੀਤਾ ਹੈਗਾ ਆ, ਸੋ ਇਹਦੇ ਵਿੱਚ ਧਾਰਮਿਕ, ਰਾਜਨੀਤਿਕ ਕੋਈ ਸ਼ਖਸੀਅਤਾਂ ਵੀ ਪਹੁੰਚ ਰਹੀਆਂ?
ਅਸੀਂ ਸਿਆਸਤ ਤੋਂ ਉੱਠ ਕੇ ਹਰੇਕ ਹੀ ਪਾਰਟੀ ਦਾ ਨੁਮਾਇੰਦਾ ਸੱਦੀਦਾ, ਕਿਉਂਕਿ ਵਿਸ਼ਵਕਰਮਾ ਜੀ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ ਸਨ, ਉਹ ਤਾਂ ਦੁਨੀਆ ਦੇ ਗੁਰੂ ਸਨ।
ਜੀ।
ਅਸੀਂ ਵੀ ਕਿਸੇ ਵੀ ਪਾਰਟੀ ਦਾ ਰਾਜ ਹੋਵੇ, ਉਸ ਤੋਂ ਉੱਤੇ ਉੱਠ ਕੇ ਹਰੇਕ ਪਾਰਟੀ ਦੇ ਨੁਮਾਇੰਦੇ ਨੂੰ ਸੱਦੀਦਾ ਅਤੇ ਉਹਨਾਂ ਦੇ ਵਿਚਾਰ ਸੁਣੀਦੇ ਆ।
ਜੀ, ਜੀ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ, thank you ਜੀ।
ਕਿਸੇ ਅਦੀਬ ਨੇ ਬੜਾ ਸੋਹਣਾ ਲਿਖਿਆ ਹੈ।
ਖੁੱਲ ਜਾਓ ਜਰਾ, ਥੋੜਾ ਜਿਹਾ ਖੁੱਲ ਜਾਓ ਜੀ, ਥੋੜਾ ਥੋੜਾ ਖੁੱਲ ਜਾਓ ਜਰਾ।
ਹੈਲੋ, ਸਾਡੇ ਪ੍ਰਬੰਧਕ ਕਮੇਟੀ ਵੱਲੋਂ ਨਿੱਘਾ ਜੀ ਆਇਆਂ। ਹਾਂਜੀ, ਹਾਂ, ਬਡਾਲਾ ਸਾਹਿਬ ਨੂੰ ਹਾਂ ਦੋ ਕੁ ਮਿੰਟ ਆਪਾਂ ਦੇਣੇ ਆ। ਢਿੱਲੋਂ ਸਾਹਿਬ, ਸੂਰਜ ਸੈਂਟਰ ਸਾਹਿਬ, ਜੱਗਾ ਬਾਈ ਸਾਡਾ ਨਿੱਘਾ ਜੀ ਆਇਆਂ ਜੱਗੇ ਵੀਰ ਨੂੰ। ਔਰ ਪੂਰੀ ਪ੍ਰਬੰਧਕ ਕਮੇਟੀ ਦੇ ਵੱਲੋਂ ਸਾਡੇ ਮੁੱਖ ਮਹਿਮਾਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ।
ਆ ਦੇਖਿਓ ਜੀ,
ਬਹੁਤ ਮਿਹਰਬਾਨੀ।
ਦੇਖਿਓ ਸਰ।
ਤਾੜੀਆਂ ਮਾਰ ਦਿਓ ਜਿੰਨੇ ਹੱਥ ਖਾਲੀ ਹੈ। ਜਦੋਂ ਕੋਈ ਗੈਸਟ ਆਉਂਦਾ ਤਾੜੀਆਂ ਜ਼ਰੂਰ ਮਾਰਦਿਆ ਕਰੋ। ਬਹੁਤ ਬਹੁਤ ਮਿਹਰਬਾਨੀ।
ਪਿੰਦਾ ਵੀਰ ਸਾਡਾ ਨਿੱਘਾ ਜੀ ਆਇਆ, ਪਿੰਦੇ ਵੀਰ ਦਾ।
ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਅੱਜ ਆਪਣੇ ਸ਼ਹਿਰ ਨਕੋਦਰ ਵਿਖੇ ਬਾਬਾ ਵਿਸ਼ਵਕਰਮਾ ਜੀ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ, ਸਾਰੀਆਂ ਸਭਾਵਾਂ ਵੱਲੋਂ ਅਤੇ ਉਹਨਾਂ ਦੇ ਪੈਰੋਕਾਰਾਂ ਵੱਲੋਂ ਇਹ ਪ੍ਰੋਗਰਾਮ ਹਰ ਸਾਲ ਦੀ ਤਰ੍ਹਾਂ ਬੜੀ ਸ਼ਰਧਾ ਸਤਿਕਾਰ ਦੇ ਨਾਲ ਕਰਵਾਇਆ ਜਾਂਦਾ ਹੈ। ਪਹਿਲਾਂ ਤਾਂ ਆਪਾਂ ਸਾਰੇ ਰਲ ਕੇ ਸਮੁੱਚੇ ਪ੍ਰਬੰਧਕਾਂ ਦਾ, ਸਾਰੀਆਂ ਸਭਾਵਾਂ ਦਾ, ਬਾਬਾ ਵਿਸ਼ਵਕਰਮਾ ਜੀ ਦੇ ਪੈਰੋਕਾਰਾਂ ਦਾ ਇੱਥੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਆਪਾਂ ਸਾਰੇ ਸਮੁੱਚਾ ਇਲਾਕਾ ਨਿਵਾਸੀਆਂ ਨੂੰ, ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਬਾਬਾ ਵਿਸ਼ਵਕਰਮਾ ਜੀ ਦੇ ਉਤਸਵ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਬੜਾ ਮਹਾਨ ਦਿਨ ਹੁੰਦਾ ਹੈ, ਸਾਰੇ ਸੰਸਾਰ 'ਚ ਇਹਨੂੰ ਬੜੇ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ। ਆਪਣੇ ਸ਼ਹਿਰਾਂ 'ਚ, ਆਪਣੇ ਕਸਬਿਆਂ 'ਚ ਕੋਈ ਐਸੀ ਥਾਂ ਨਹੀਂ ਜਿੱਥੇ ਗੁਰੂ ਘਰਾਂ ਜਾ ਕੇ, ਮੰਦਿਰਾਂ ਵਿੱਚ ਜਾ ਕੇ ਸੰਗਤਾਂ ਨਤਮਸਤਕ ਹੁੰਦੀਆਂ, ਮੱਥਾ ਟੇਕਦੀਆਂ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ, ਜਿਨ੍ਹਾਂ ਨੇ ਆਪਾਂ ਨੂੰ ਇਹ ਸਾਰੀ ਸਿੱਖਿਆ ਦੇ ਕੇ ਮਿਹਨਤ ਦੇ ਰਾਹ ਤੇ ਪਾਇਆ। ਜੇ ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਇੱਕ ਸਿਧਾਂਤ ਬਖਸ਼ਿਆ ਸੀ ਮਾਨਵਤਾ ਨੂੰ ਕਿ ਸਭ ਪ੍ਰਾਣੀਆਂ ਨੂੰ ਕਿਰਤ ਕਰਨੀ ਚਾਹੀਦੀ, ਨਾਮ ਜਪਣਾ ਚਾਹੀਦਾ ਤੇ ਵੰਡ ਛਕਣਾ ਚਾਹੀਦਾ। ਜਿਹੜੀਆਂ ਸਭਾਵਾਂ ਬਾਬਾ ਵਿਸ਼ਵਕਰਮਾ ਜੀ ਦੇ ਪੈਰੋਕਾਰ, ਆਪਾਂ ਸਾਰੇ ਹੀ ਉਹਨਾਂ ਦੇ ਸੇਵਾਦਾਰ ਆ। ਸਭ ਨੂੰ ਅੱਜ ਦੇ ਉਹਨਾਂ ਦੇ ਉਤਸਵ ਦੀਆਂ ਬਹੁਤ ਬਹੁਤ ਵਧਾਈਆਂ ਦੇ ਕੇ ਤੁਹਾਡੇ ਸਾਰਿਆਂ ਤੋਂ ਖਿਮਾ ਮੰਗਦਾ ਤੇ ਸਾਰੇ ਪ੍ਰਬੰਧਕਾਂ ਦਾ ਕੋਟਾਨ ਕੋਟ ਸ਼ੁਕਰੀਆ ਅਦਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਵਨੀਤ ਐਰੀ ਜੀ, ਨਗਰ ਕੌਂਸਲ ਦੇ ਪ੍ਰਧਾਨ ਸਾਹਿਬ, ਉਹਨਾਂ ਦਾ ਸਨਮਾਨ ਸ਼੍ਰੀ ਵਿਸ਼ਵਕਰਮਾ ਚੈਰੀਟੇਬਲ ਟਰਸਟ। ਅਮਰਜੀਤ ਸਿੰਘ ਜੀ ਸ਼ੇਰਪੁਰ ਕੌਂਸਲਰ ਸਾਹਿਬ, ਉਹ ਵੀ ਆਜੋ ਜੀ। ਸ਼੍ਰੀ ਵਿਸ਼ਵਕਰਮਾ ਟਰਸਟ ਵੱਲੋਂ ਸਰਦਾਰ ਗੁਰਪ੍ਰਤਾਪ ਸਿੰਘ ਜੀ ਬਡਾਲਾ ਸਾਹਿਬ, ਉਹਨਾਂ ਦਾ ਸਨਮਾਨ ਜੀ।
ਆ ਦੇਖੋ ਜੀ।
ਇੱਕ ਵਾਰ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਜੀ। ਬਹੁਤ ਬਹੁਤ ਧੰਨਵਾਦ ਜੀ ਬਡਾਲਾ ਸਾਹਿਬ, ਜਿੰਨੇ ਵੀ ਉਹਨਾਂ ਦੇ ਨਾਲ ਕੌਂਸਲਰ ਸਾਹਿਬ ਪਹੁੰਚੇ ਨੇ, ਸਾਰਿਆਂ ਦਾ ਬਹੁਤ ਬਹੁਤ।
ਅਸੀਂ ਇੱਥੇ ਸਭ ਜੁੜ ਕਰਕੇ ਬੈਠੇ ਹਾਂ, ਇਹ ਉਹਦੀ ਰਹਿਮਤ ਹੈ, ਉਹਦੀ ਕਿਰਪਾ ਹੈ। ਸਾਧ ਸੰਗਤ, ਇੱਕ ਸੂਈ ਤੋਂ ਲੈ ਕੇ ਜਹਾਜ਼ ਤੱਕ ਜੋ ਵੀ ਇਹ ਬਣਿਆ, ਸਭ ਕਿਰਪਾ ਹੈ ਭਗਵਾਨ ਵਿਸ਼ਵਕਰਮਾ ਜੀ ਮਹਾਰਾਜ ਜੀ ਦੀ। ਸਾਰੇ ਹਾਜ਼ਰੀਆਂ ਭਰ ਕੇ ਗਏ ਹੈ। ਢਿੱਲੋਂ ਸਾਹਿਬ, ਸਾਜਨ।
ਇਹ ਗੱਲ ਸਿਆਣੇ ਦੱਸਦੇ ਨੇ ਕਿ ਹੱਸਦਿਆਂ ਦੇ ਘਰ ਵਸਦੇ ਉਹ ਅੰਦਰੋਂ ਅੰਦਰ ਹੀ ਬੁਝ ਜਾਂਦੇ ਜੋ ਦਿਲ ਕਿਸੇ ਦਾ ਡਸਦੇ ਨੇ। ਅੰਦਰੋਂ ਅੰਦਰ ਹੀ ਬੁਝ ਜਾਂਦੇ ਜੋ ਦਿਲ ਕਿਸੇ ਦਾ ਡਸਦੇ ਨੇ। ਖੁਸ਼ੀਆਂ ਦੇ ਮਹਿਕਮੇ ਵਜ਼ੀਰੀ ਵਿੱਚ ਰਹਿੰਦੇ ਹਾਂ। ਖੁਸ਼ੀਆਂ ਦੇ ਮਹਿਕਮੇ ਵਜ਼ੀਰੀ ਵਿੱਚ ਰਹਿੰਦੇ ਹਾਂ। ਫਕਰਾਂ ਦਾ ਕੀ ਫਕੀਰੀ ਵਿੱਚ ਰਹਿੰਦੇ ਹਾਂ। ਫਕਰਾਂ ਦਾ ਕੀ ਫਕੀਰੀ ਵਿੱਚ ਰਹਿੰਦੇ ਹਾਂ। ਫਕਰਾਂ ਦਾ ਕੀ ਫਕੀਰੀ ਵਿੱਚ ਰਹਿੰਦੇ ਹਾਂ।
ਸੋ ਕੁਛ ਹੀ ਪਲਾਂ ਦੇ ਵਿੱਚ ਹਲਕਾ ਨਕੋਦਰ ਐਮ ਐਲ ਏ ਸਾਹਿਬਾ ਇੰਦਰਜੀਤ ਕੌਰ ਮਾਨ ਜੀ ਪਹੁੰਚ ਰਹੇ ਨੇ। ਸੋ ਤੁਹਾਨੂੰ ਅਸੀਂ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦਿਖਾ ਰਹੇ ਹੈਗੇ ਹਾਂ। ਇਹ ਤਸਵੀਰਾਂ ਦੇਖ ਹੀ ਰਹੇ ਹੋ ਕਿ ਹਲਕਾ ਨਕੋਦਰ ਵਿਧਾਇਕ ਮੈਡਮ ਇੰਦਰਜੀਤ ਕੌਰ ਮਾਨ ਅ, ਪਹੁੰਚ ਚੁੱਕੇ ਨੇ। ਸੋ ਤੁਸੀਂ ਦੇਖ ਸਕਦੇ ਹੋ।
ਤੁਹਾਨੂੰ ਇਹ ਨਹੀਂ ਪਤਾ ਵੀ ਐਂਗਲ ਕੀ ਆ ਤੇ ਕੀ ਕਰਨਾ।
ਗਜਾਨनं ਭੂਤਗਣਾਦਿਸੇਵਿतं ਕਪਿਤਜੰਬੂਫਲਚਾਰੁਭକ୍ଷਣम् ਉਮਾਸੁतं ਸ਼ੋਕਵਿਨਾਸ਼ਕਾਰਕं ਨਮਾਮਿ ਵਿਘ్నేశ్వర ਪਾਦਪੰਕਜं। ਯਾ ਦੇਵੀ ਸਰਵਭੂਤੇਸ਼ੁ ਲਕਸ਼ਮੀ ਰੂਪੇਣ ਸੰਸਥਿਤਾ ਨਮਸਤਸਯੈ ਨਮਸਤਸਯੈ ਨਮਸਤਸਯੈ।
ਅ, ਪੂਰੀ ਦੁਨੀਆ ਦੁਨੀਆ ਦੇ ਵਿੱਚ ਅੱਜ ਬਾਬਾ ਵਿਸ਼ਵਕਰਮਾ ਉਤਸਵ ਮਨਾਇਆ ਜਾ ਰਿਹਾ ਔਰ ਭਾਰੀ ਉਤਸ਼ਾਹ ਸੰਗਤਾਂ ਦੇ ਵਿੱਚ। ਮੈਂ ਸਵੇਰ ਦੀ ਲਗਾਤਾਰ ਆਪਣੇ ਹਲਕੇ ਦੇ ਜਿਹੜੇ ਮੁੱਖ ਅ, ਬਾਬਾ ਜੀ ਦੇ ਦੁਆਰ ਆ, ਜਿਵੇਂ ਪਿੰਡ ਚਾਨੀਆਂ ਹੋ ਗਿਆ, ਸ਼ੰਕਰ ਹੋ ਗਿਆ, ਨ- ਨੂਰਮਹਿਲ ਹੋ ਗਿਆ, ਬਿਲਗਾ ਹੋ ਗਿਆ ਔਰ ਇੱਥੇ ਹੁਣ ਨਕੋਦਰ ਦੇ ਵਿੱਚ ਆ। ਔਰ ਸਵੇਰ ਤੋਂ ਹੀ ਮੇਰਾ ਖਿਆਲ ਹੈ ਵੀ ਹਜ਼ਾਰਾਂ ਦੀ ਗਿਣਤੀ 'ਚ ਲੰਬੀਆਂ ਲਾਈਨਾਂ ਦੇ ਵਿੱਚ ਲੋਕਾਂ ਨੇ ਬਾਬਾ ਜੀ ਦੇ ਦਰਸ਼ਨ ਕੀਤੇ ਆ ਔਰ ਸਾਲ ਦੀਆਂ ਸੁੱਖ ਸਮਰਿੱਧੀਆਂ ਜਿਹੜੀਆਂ ਆਪਣੇ ਵਾਸਤੇ ਬਾਬਾ ਜੀ ਦਾ ਆਸ਼ੀਰਵਾਦ ਲਿਆ। ਔਰ ਇਹ ਉਤਸਵ ਜਿਹੜਾ ਆ ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ, ਕਿਉਂਕਿ ਇਹ ਸਾਡੀਆਂ ਜ਼ਿੰਦਗੀਆਂ ਦੀਆਂ ਜਿੰਨੀਆਂ ਕਹਿ ਲਓ ਕਿ ਸੁੱਖ ਸਮਰਿੱਧੀਆਂ ਨੇ, ਜਿੰਨੇ ਸੁੱਖ ਦੇ ਸਾਧਨ ਨੇ, ਉਹਨਾਂ ਸਾਰਿਆਂ ਦੇ ਨਾਲ ਜੁੜਿਆ ਹੋਇਆ ਬਾਬਾ ਜੀ ਦਾ ਜੀਵਨ, ਜਿਹੜਾ ਬਾਬਾ ਜੀ ਦਾ ਇਹ ਕਨਸੈਪਟ ਆ ਬਾਬਾ ਵਿਸ਼ਵਕਰਮਾ ਜੀ ਦਾ, ਸ਼ਿਲਪਕਾਰੀ, ਦਸਤਕਾਰੀ, ਔਰ ਦਸਤਕਾਰੀ ਸ਼ਿਲਪਕਾਰੀ ਤੋਂ ਅੱਗੇ ਲੰਘ ਕੇ ਹੱਥ ਦੀ ਕਿਰਤ ਨੂੰ ਬਾਬਾ ਜੀ ਨੇ ਤਰਜੀਹ ਦਿੱਤੀ ਆ। ਔਰ ਹੱਥ ਦੀ ਕਿਰਤ ਹੀ ਜਿਹੜੀ ਇਨਸਾਨ ਨੂੰ ਇੱਕ ਜਿਹੜਾ ਸਰਬਪੱਖੀ ਇਨਸਾਨ ਹੁੰਦਾ, ਉਹ ਹੱਥੀਂ ਕਿਰਤ ਕਰਨ ਵਾਲੇ ਇਨਸਾਨ ਨੂੰ ਦੁਨੀਆ ਦੇ ਵਿੱਚ ਇੱਕ ਸੰਪੂਰਨ ਮਨੁੱਖ, ਸੰਪੂਰਨ ਇਨਸਾਨ ਮੰਨਿਆ ਜਾਂਦਾ, ਜਿਹੜਾ ਆਪਣੇ ਹੱਥੀਂ ਕਿਰਤ ਕਰਦਾ। ਬੇਸ਼ੱਕ ਜ਼ਮਾਨਾ ਬਦਲ ਗਿਆ, ਬੇਸ਼ੱਕ ਮਸ਼ੀਨਰੀ ਦਾ ਯੁੱਗ ਆ ਗਿਆ, ਪਰ ਹੱਥੀਂ ਕਿਰਤ ਜਿਹੜੀ ਆ ਉਹ ਕਦੀ ਖਤਮ ਨਹੀਂ ਹੋ ਸਕਦੀ। ਬਾਬਾ ਨਾਨਕ ਜੀ ਦਾ ਵੀ ਇਹੀ ਕਨਸੈਪਟ ਆ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਔਰ ਬਾਬਾ ਵਿਸ਼ਵਕਰਮਾ ਜੀ ਵੀ ਇਹੀ ਕਹਿ ਕੇ ਗਏ ਕਿ ਆਪਣੇ ਹੱਥੀਂ ਕਿਰਤ ਕਰੋ। ਆਪਣੇ ਹੱਥੀਂ ਕਿਰਤ ਕਰਦਿਆਂ ਇਨਸਾਨ ਕਦੀ ਵੀ ਮਾੜੀਆਂ ਬਿਰਤੀਆਂ ਉਹਦੇ ਵਿੱਚ ਪੈਦਾ ਨਹੀਂ ਹੁੰਦੀਆਂ। ਔਰ ਜੇ ਬਾਬਾ ਵਿਸ਼ਵਕਰਮਾ ਦੀ ਗੱਲ ਕਰੀਏ, ਇੱਕ ਸ਼ਿਲਪਕਾਰ, ਇੱਕ ਦਸਤਕਾਰ, ਇੱਕ ਟੇਢੇ ਮੇਢੇ ਪੱਥਰ ਨੂੰ, ਇੱਕ ਟੇਢੇ ਮੇਢੇ ਲੱਕੜ ਦੇ ਟੁਕੜੇ ਨੂੰ ਜਦੋਂ ਆਪਣੇ ਹੱਥਾਂ ਦੇ ਨਾਲ ਪੂਰੀ ਸਹਿਣਸ਼ੀਲਤਾ ਦੇ ਨਾਲ ਪੂਰਾ ਬਾਬਾ ਜੀ ਨੂੰ ਧਿਆਨ ਦੇ ਵਿੱਚ ਰੱਖ ਕੇ ਆਪਣਾ ਇੱਕ ਧਿਆਨ ਧਰਦਾ, ਪਰਮਾਤਮਾ ਦੇ ਨਾਲ ਇੱਕ ਮੁੱਕ ਹੁੰਦਾ, ਇੱਕ ਟੇਢੇ ਮੇਢੇ ਲੱਕੜ ਦੇ ਟੁਕੜੇ ਨੂੰ ਜਾਂ ਪੱਥਰ ਦੇ ਟੁਕੜੇ ਦੇ ਵਿੱਚੋਂ ਜਦੋਂ ਇੱਕ ਆਪਣਾ ਮੁਜੱਸਮਾ ਤਿਆਰ ਕਰਦਾ, ਤੇ ਫਿਰ ਸਮਝ ਲਓ ਕਿ ਪਰਮਾਤਮਾ ਉਹਦੇ ਵਿੱਚ ਵਸਦਾ। ਇਹੋ ਜਿਹੀ ਕਿਰਤ ਸੱਚੀ ਸੁੱਚੀ ਕਿਰਤ ਆ, ਮਿਹਨਤ ਵਾਲੀ ਕਿਰਤ ਆ, ਜਿਹੜਾ ਜਿਹੜਾ ਦੁਨੀਆ ਦੇ ਹਰ ਇੱਕ ਇਨਸਾਨ ਦੇ ਨਾਲ ਵਾਹ ਵਾਸਤਾ। ਬਾਬਾ ਜੀ ਹਮੇਸ਼ਾ ਆਪਣੇ ਸਾਰੇ ਹੀ ਭਗਤਾਂ ਦੇ, ਆਪਣੇ ਹਰ ਇੱਕ ਹਰ ਇੱਕ ਦੇ ਘਰ ਦੇ ਵਿੱਚ ਸੁੱਖ ਸਮਰਿੱਧੀ ਬਖਸ਼ਣ, ਹਰ ਇੱਕ ਦੇ ਘਰ ਦੇ ਵਿੱਚ ਵਸਣ, ਤਾਂ ਕਿ ਸਾਰੀ ਦੁਨੀਆ ਕਿਰਤ ਦੇ ਆਧਾਰ ਤੇ ਕਿਰਤ ਕਿਰਤ ਕਰੇ, ਨਾਮ ਜਪੇ, ਵੰਡ ਛਕੇ।
ਜੀ,
ਅੱਜ ਨਕੋਦਰ ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨਕੋਦਰ ਅਸੀਂ ਕਰਮਾਂ ਵਾਲੇ ਹਾਂ, ਭਾਗਾਂ ਵਾਲੇ ਹਾਂ ਕਿ ਐਡਾ ਵੱਡਾ ਸਥਾਨ ਜਿਹੜਾ ਬਾਬਾ ਵਿਸ਼ਵਕਰਮਾ ਜੀ ਦਾ, ਉਹ ਨਕੋਦਰ ਸਾਡੇ ਇਸ ਪੂਰੇ ਹਲਕੇ ਦੇ ਵਿੱਚ ਜਾਂ ਦੋ ਤਿੰਨ ਹਲਕਿਆਂ ਦੇ ਵਿੱਚ ਬਾਬਾ ਵਿਸ਼ਵਕਰਮਾ ਜੀ ਦਾ ਜਿਹੜਾ ਮੁੱਖ ਸਥਾਨ ਨਕੋਦਰ ਦੇ ਵਿੱਚ, ਅਸੀਂ ਕਰਮਾਂ ਵਾਲੇ ਹਾਂ। ਔਰ ਕਮੇਟੀ ਜਿਹੜੀ ਇੱਥੇ ਦੀ ਆ, ਲੰਬੇ ਸਮੇਂ ਤੋਂ, ਮੈਂ ਬਹੁਤ ਚਿਰ ਤੋਂ, ਮੈਂ ਤਕਰੀਬਨ ਤੇਈ ਚੌਵੀ ਸਾਲ ਤੋਂ ਇੱਥੇ ਨਤਮਸਤਕ ਹੁੰਦੀ ਹਾਂ ਵੱਖ-ਵੱਖ ਸਮਿਆਂ ਦੇ ਵਿੱਚ, ਔਰ ਕਮੇਟੀਆਂ ਬੜੀਆਂ ਸਮਰਪਿਤ ਨੇ ਜਿਹੜੀਆਂ ਹੁਣ ਤੱਕ ਬਣਦੀਆਂ ਰਹੀਆਂ ਬਾਬਾ ਜੀ ਦੇ ਨਾਲ। ਔਰ ਇਸ ਤੋਂ ਇਲਾਵਾ ਇੱਥੇ ਹੋਮਿਓਪੈਥੀ ਦੀ ਇੱਕ ਨੀਚੇ ਡਿਸਪੈਂਸਰੀ ਵੀ ਚੱਲਦੀ ਆ। ਹੋਰ ਬੜੀਆਂ ਜਿੱਥੇ ਵੀ ਕਿਤੇ ਕਿਰਤ ਦੇ ਨਾਲ ਨਾਲ ਉਹ ਜੋ ਹੋ ਸਕੇ ਆਪਣੇ ਲੋਕਾਂ ਵਾਸਤੇ ਭਲਾਈ ਦਾ ਕੰਮ ਵੀ ਕਰਦੇ ਆ। ਔਰ ਮੈਂ ਕਹਿੰਦੀ ਕਿ ਵੀ ਸਾਰੇ ਨਕੋਦਰ ਵਾਸੀਆਂ ਨੂੰ ਕਿ ਸਾਨੂੰ ਇਹਨਾਂ ਦਾ ਡਟ ਕੇ ਸਾਥ ਵੀ ਦੇਣਾ ਚਾਹੀਦਾ ਔਰ ਬਾਬਾ ਜੀ ਦੇ ਇਸ ਕਨਸੈਪਟ ਦੇ ਉੱਤੇ ਪਹਿਰਾ ਵੀ ਦੇਣਾ ਚਾਹੀਦਾ।
ਠੀਕ ਹੈ,
ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ, thank you ਜੀ।
ਹੌਲੀ ਹੌਲੀ ਡਿੱਗ ਰਹੇ ਭਾਈ।
ਬੀਬੀ ਇੰਦਰਜੀਤ ਕੌਰ ਮਾਨ ਜੀ ਸਾਡੇ ਵਿੱਚ ਉਚੇਚਾ ਤੌਰ ਤੇ ਤਸ਼ਰੀਫ ਫਰਮਾ ਹੋਏ ਨੇ, ਧੰਨਵਾਦ ਹੈ। ਉਹਨਾਂ ਦੇ ਨਾਲ ਦਰਸ਼ਨ ਸਿੰਘ ਟਾਲੀ ਜੀ, ਧੰਨਵਾਦ ਹੈ ਉਹਨਾਂ ਦਾ ਵੀ। ਔਰ ਨਾਲ ਦੀ ਨਾਲ ਜਸਵੀਰ ਸਿੰਘ ਕੰਜਲ ਸਾਹਿਬ, ਇੰਦਰਜੀਤ ਲੱਕੀ ਜੀ, ਚੰਦਰ ਭੂਸ਼ਣ ਜੀ ਤਿਵਾੜੀ ਸਾਹਿਬ, ਨਵਰਾਜ ਜੀ, ਮਨੀ ਮਹਿੰਦਰੂ ਜੀ, ਪ੍ਰਦੀਪ ਸ਼ੇਰਪੁਰੀ ਸਾਹਿਬ, ਸ਼ਾਂਤੀ ਸਰੂਪ ਜੀ, ਕਰਨ ਸ਼ਰਮਾ ਜੀ, ਹਿਮਾਂਸ਼ੂ ਜੈਨ ਪ੍ਰਧਾਨ ਸਾਹਿਬ ਸਾਡੇ ਨਕੋਦਰ, ਅਸ਼ਮੀ ਕੋਹਲੀ ਸਾਹਿਬ, ਸੰਜੀਵ ਅਹੂਜਾ ਸਾਹਿਬ, ਧੰਨਵਾਦ ਹੈ। ਜਿਹਨਾਂ ਵੀ ਆਮ ਆਦਮੀ ਪਾਰਟੀ ਤੋਂ ਸਾਡੇ ਪਤਵੰਤੇ ਸੱਜਣ ਪਹੁੰਚੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇੱਦਾਂ ਹੀ ਇੱਦਾਂ ਹੀ ਇੱਦਾਂ ਹੀ ਸਾਹਮਣੇ।
ਅਮਰੀਕ ਥਿੰਦ ਸਾਹਿਬ ਔਰ ਬਾਬੀ ਜੀ, ਸੰਦੀਪ ਸੋਢੀ।
ਜਿਨ੍ਹਾਂ ਦਾ ਆਪਣਾ ਇੱਕ ਇਤਿਹਾਸ ਆ, ਬੜੇ ਲੰਬੇ ਸਮੇਂ ਤੋਂ ਸਾਡਾ ਮਤਲਬ ਸਾਲ ਨਹੀਂ ਗਿਣੇ ਜਾ ਸਕਦੇ ਜਿੰਨੇ ਸਾਲਾਂ ਤੋਂ ਲਗਾਤਾਰ ਨਕੋਦਰ ਦੇ ਵਿੱਚ ਬਾਬਾ ਵਿਸ਼ਵਕਰਮਾ ਡੇ ਜਿਹੜਾ ਮਨਾਇਆ ਜਾਂਦਾ ਔਰ ਬੜੀਆਂ ਨਾਜ਼ਨੀਨ ਸ਼ਖਸੀਅਤਾਂ ਰਹੀਆਂ ਇਸ ਟਰਸਟ ਦੇ ਵਿੱਚ, ਸਮਾਜ ਨੂੰ ਸਮਰਪਿਤ ਹਰ ਤਰੀਕੇ ਦੇ ਨਾਲ ਆਪਣੇ ਸਮਾਜ ਵਾਸਤੇ ਖੜੇ ਹੋਣਾ, ਗਰੀਬ ਗੁਰਬੇ ਲੋਕਾਂ ਵਾਸਤੇ ਕੋਈ ਨਾ ਕੋਈ ਕਾਰਜ ਆਰੰਭਣਾ, ਜਿਹਦੇ ਤਹਿਤ ਇੱਥੇ ਡਿਸਪੈਂਸਰੀ ਵੀ ਚੱਲਦੀ ਆ, ਹੋਰ ਵੀ ਬੜੇ ਕੰਮ ਟਰਸਟ ਪਹਿਲੇ ਸਮੇਂ ਦੇ ਵਿੱਚ ਕਰਦਾ ਰਿਹਾ। ਔਰ ਟਰਸਟ ਦੇ ਜਿਹੜੇ ਪਹਿਲੇ ਰਹੇ ਲੋਕ ਸੀ, ਜਿਹੜੇ ਬਿਲਕੁਲ ਹੀ ਸਮਾਜ ਨੂੰ ਸਮਰਪਿਤ ਸੀ, ਇਹ ਏਡੀ ਵੱਡੀ ਵਿਸ਼ਾਲ ਜਿਹੜੀ ਇਮਾਰਤ ਖੜੀ ਕੀਤੀ ਹੋਈ ਹੈ ਔਰ ਇਸ ਜਗ੍ਹਾ ਨੂੰ ਮੁਕੰਮਲ ਤੌਰ ਤੇ ਬਾਬਾ ਜੀ ਨੂੰ ਸਮਰਪਿਤ ਕੀਤਾ, ਲੋਕਾਂ ਨੂੰ ਸਮਰਪਿਤ ਕੀਤਾ। ਮੈਂ ਆਪਣੇ ਵੱਲੋਂ, ਆਮ ਆਦਮੀ ਪਾਰਟੀ ਨਕੋਦਰ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਆਪ ਸਭ ਨੂੰ ਬਾਬਾ ਵਿਸ਼ਵਕਰਮਾ ਉਤਸਵ ਦੀਆਂ ਲੱਖ ਲੱਖ ਵਧਾਈਆਂ ਪੇਸ਼ ਕਰਦੀ ਹਾਂ ਔਰ ਅਰਦਾਸ ਕਰਦੀ ਹਾਂ, ਆਸ ਕਰਦੀ ਹਾਂ ਕਿ ਬਾਬਾ ਜੀ ਸਾਡੇ ਤੇ ਸਭ ਤੇ ਮਿਹਰ ਭਰਿਆ ਹੱਥ ਰੱਖਣ, ਕੌਮ ਨੂੰ ਚੜ੍ਹਦੀ ਕਲਾ ਬਖਸ਼ਣ ਤੇ ਹੱਥੀਂ ਕਿਰਤ ਨੂੰ ਤੇ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਿਰਤ ਕਰਨਾ, ਨਾਮ ਜਪਣਾ, ਵੰਡ ਕੇ ਛਕਣਾ, ਇਸ ਸਮਰਪਣ ਨੂੰ ਹਮੇਸ਼ਾ ਕਾਇਮ ਰੱਖਣ। ਬਹੁਤ ਜ਼ਿਆਦਾ ਲੋਕ ਇਹਦੇ ਵੱਲ ਨੂੰ ਆਕਰਸ਼ਿਤ ਹੁੰਦੇ ਆ ਔਰ ਮੇਰੇ ਨਕੋਦਰ ਦੇ ਵਿੱਚ ਬਹੁਤ ਵੱਡਾ ਭਾਈਚਾਰਾ ਜਿਹੜਾ ਇਸ ਕਾਰੋਬਾਰ ਨੂੰ ਸਮਰਪਿਤ ਆ, ਜਿਨ੍ਹਾਂ ਨੇ ਇਸ ਕਾਰੋਬਾਰ ਦੇ ਵਿੱਚ ਬੁਲੰਦੀਆਂ ਛੂਹੀਆਂ ਤੇ ਆਪਣਾ ਨਾਮ ਵੀ ਖੱਟਿਆ, ਨਾਲ ਦੀ ਨਾਲ ਬਾਬਾ ਜੀ ਨੂੰ ਸਮਰਪਿਤ ਵੀ ਰਹੇ।
ਮੈਂ ਇਹ ਸਮਝਦੀ ਹਾਂ ਕਿ ਇਹ ਇੱਕ ਭਗਤੀ ਹੈ, ਇੱਕ ਤਪੱਸਿਆ ਹੈ ਜਿਹੜੀ ਦਸਤਕਾਰੀ ਤੇ ਸ਼ਿਲਪਕਾਰੀ, ਇਹ ਇੱਕ ਤਪੱਸਿਆ ਉਹ ਕਿਸੇ ਦਸਤਕਾਰ ਦੇ ਹੱਥ ਆਉਂਦੀ ਹੈ, ਸ਼ਿਲਪਕਾਰ ਦੇ ਹੱਥ ਆਉਂਦੀ ਹੈ। ਉਹ ਆਪਣੀ ਮਿਹਨਤ, ਆਪਣੀ ਤਪੱਸਿਆ, ਆਪਣੇ ਸੱਚੇ ਦਿਲ ਨਾਲ ਕੀਤੀ ਹੋਈ ਕਿਰਤ ਦੇ ਵਿੱਚੋਂ ਜਦੋਂ ਇੱਕ ਮੁਜੱਸਮਾ ਨਮੂਨਾ ਸਾਹਮਣੇ ਲੈ ਕੇ ਆਉਂਦਾ ਤੇ ਉਹਦੇ ਅੱਗੇ ਕੁਦਰਤ ਵੀ ਝੁਕਦੀ ਹੈ ਕਿ ਉਹਨੇ ਇੱਕ ਹੀ ਆਪਣੇ ਹੱਥਾਂ ਦੇ ਨਾਲ ਮਿਹਨਤ ਕੀਤੀ। ਇਹੀ ਜਿਹੜੀ ਕਾਮਨਾ, ਇਹੀ ਤਮੰਨਾ ਮੇਰੇ ਸ਼ਹਿਰ ਵਾਸੀ, ਮੇਰੇ ਸਾਰੇ ਭਾਈਚਾਰੇ ਦੇ, ਸਾਰੇ ਇਸ ਚੈਰੀਟੇਬਲ ਟਰਸਟ ਦੇ ਜਿੰਨੇ ਵੀ ਸਾਰੇ ਮੈਂਬਰ ਨੇ, ਮੈਂ ਸਭ ਦਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਲੰਬੇ ਸਮੇਂ ਤੋਂ, ਜਿੰਨੀ ਵੀ ਦੇਰ ਤੋਂ, ਜਿੰਨੇ ਚਿਰਾਂ ਤੋਂ ਮੈਂ ਸਾਰੀਆਂ ਹਸਤੀਆਂ ਜਿਹੜੀਆਂ ਜਿਹੜੀਆਂ ਇਸ ਟਰਸਟ ਦੀਆਂ ਰਹੀਆਂ, ਮੈਂ ਪਿਛਲੇ ਵੀਹ ਬਾਈ ਸਾਲ ਤੋਂ ਤਾਂ ਮੈਂ ਹੀ ਦੇਖਦੀ ਆ ਰਹੀ ਹਾਂ ਔਰ ਬੜੇ ਸਮਰਪਣ ਦੇ ਨਾਲ, ਭਾਵਨਾ ਦੇ ਨਾਲ ਇਹ ਪ੍ਰੋਗਰਾਮ ਮਨਾਇਆ ਜਾਂਦਾ। ਇਸੇ ਤਰ੍ਹਾਂ ਹੀ ਇਹ ਪ੍ਰੋਗਰਾਮ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਇਸੇ ਤਰ੍ਹਾਂ ਹੀ ਹੱਥੀਂ ਕਿਰਤ ਕਰਨ ਵਾਲੇ ਕਾਮੇ ਜਿਹੜੇ ਨੇ ਉਹ ਵੀ ਚੜ੍ਹਦੀ ਕਲਾ ਦੇ ਵਿੱਚ ਰਹਿਣ। ਅਕਾਲ ਪੁਰਖ ਸੱਚੇ ਪਾਤਸ਼ਾਹ ਉਹਨਾਂ ਨੂੰ ਹਮੇਸ਼ਾ ਬੁਲੰਦੀਆਂ ਬਖਸ਼ੇ। ਗੁਰੂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਜਿਹੜਾ ਇਹ ਪ੍ਰੋਗਰਾਮ ਨੇ, ਕੋਈ ਵੀ ਹੋਵੇ, ਅੱਜ ਦਾ ਜਾਂ ਉਸ ਤੋਂ ਅੱਗੇ ਪਿੱਛੇ ਵੀ, ਇਹਨੂੰ ਦੁਨੀਆ ਤੱਕ ਪਹੁੰਚਾਉਣ ਵਾਸਤੇ, ਇਹਨੂੰ ਸਾਰਥਕ ਰੂਪ ਦੇਣ ਵਾਸਤੇ, ਇਹਦਾ ਚੰਗਾ ਤੇ ਮਾੜਾ ਪੱਖ ਦੱਸਣ ਵਾਸਤੇ ਸਾਡੇ ਸਾਹਮਣੇ ਸਾਰਾ ਹੀ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਨਕੋਦਰ ਦਾ ਜਿਹੜਾ ਇਸ ਵੇਲੇ ਹਾਜ਼ਰ ਹੈ, ਮੈਂ ਉਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦੀ ਹਾਂ ਔਰ ਉਹਨਾਂ ਦੀ ਬਹੁਤ ਬਹੁਤ ਆਭਾਰੀ ਵੀ ਹਾਂ ਕਿ ਉਹ ਹਰ ਚੰਗੇ ਮਾੜੇ ਮੌਕੇ ਦੇ ਉੱਤੇ ਪਹੁੰਚਦੇ ਵੀ ਨੇ ਔਰ ਚੰਗਾ ਮਾੜਾ ਪੱਖ ਜਿਹੜਾ ਦੁਨੀਆ ਦੇ ਅੱਗੇ ਰੱਖਦੇ। ਅਕਾਲ ਪੁਰਖ ਸੱਚੇ ਪਾਤਸ਼ਾਹ ਇਦਾਂ ਹੀ ਇਹਨਾਂ ਨੂੰ ਆਪਣੀਆਂ ਨੇਕ ਕਮਾਈਆਂ ਕਰਨ ਦਾ ਬਲ ਬਖਸ਼ੇ। ਬਹੁਤ ਬਹੁਤ ਧੰਨਵਾਦ ਜੀ।
ਵੇ ਆ ਵੇ ਮਾਹੀ, ਆ ਵੇ ਮਾਹੀ, ਤੂੰ ਸਾਨੂੰ ਪਿਆਰਾ ਲੱਗਨੇ। ਵੇ ਆ ਮਾਹੀ। ਕਮਾਲ ਦੀ ਗੱਲ ਹੈ, ਮੈਨੂੰ ਬੜਾ ਅੱਛਾ ਲੱਗਾ। ਅਲਮਸਤ ਬਾਬੂ ਲਾਲ ਬਾਦਸ਼ਾਹ ਸਰਕਾਰ ਤੇ ਦਰਬਾਰ ਨਕੋਦਰ ਦੇ ਵਿੱਚ ਔਰ ਪੂਰੀ ਦੁਨੀਆ ਦੇ ਵਿੱਚ ਨਕੋਦਰ ਦਾ ਨਾਮ ਹੈ। ਔਰ ਇੱਕ ਵਾਰ ਨਕੋਦਰ ਦੇ ਨਾਂ ਤੇ ਜ਼ੋਰਦਾਰ ਤਾੜੀ ਵਜਾ ਦਿਓ ਪਲੀਜ਼। ਲੋਕੀ ਤਰਸ ਲੋਕੀ ਤਰਸਦੇ ਆ ਕਿ ਅਸੀਂ ਕਦੇ ਨਕੋਦਰ ਜਾਈਏ।
ਸਾਨੂੰ ਰੋਗ ਲਾਉਣ ਵਾਲਿਆ, ਸਾਨੂੰ ਰੋਗ ਲਾਉਣ ਵਾਲਿਆ, ਉਹ ਸਾਨੂੰ ਰੋਗ ਲਾਉਣ ਵਾਲਿਆ। ਮੇਰੀ ਖੁੱਲ ਗਈ ਪਟਕ ਦੇ ਅੱਖ ਬਈ, ਮੇਰੀ ਖੁੱਲ ਗਈ ਪਟਕ ਦੇ ਅੱਖ ਬਈ, ਮੇਰੀ ਖੁੱਲ ਗਈ ਪਟਕ ਦੇ ਅੱਖ ਬਈ, ਮੇਰੀ ਖੁੱਲ ਗਈ ਪਟਕ ਦੇ ਅੱਖ ਬਈ। ਗਲੀ ਦੇ ਵਿੱਚੋਂ ਕੌਣ ਲੰਘਿਆ, ਗਲੀ ਦੇ ਵਿੱਚੋਂ ਕੌਣ ਲੰਘਿਆ? ਮੇਰੀ ਖੁੱਲ ਗਈ ਪਟਕ ਦੇ ਅੱਖ ਬਈ, ਮੇਰੀ ਖੁੱਲ ਗਈ ਪਟਕ ਦੇ ਅੱਖ ਬਈ। ਗਲੀ ਦੇ ਵਿੱਚੋਂ ਕੌਣ ਲੰਘਿਆ, ਗਲੀ ਦੇ ਵਿੱਚੋਂ ਕੌਣ ਲੰਘਿਆ?
ਸੁਰਜੀਤ ਹੀਰ ਸਾਹਿਬ ਟਰਸਟ ਵੱਲੋਂ ਬੀਬੀ ਇੰਦਰਜੀਤ ਕੌਰ ਮਾਨ ਜੀ ਆਪਣੇ ਦਵਿੰਦਰ ਸਿੰਘ ਸੈਂਬੀ ਸਾਹਿਬ, ਟਰਸਟ ਨਕੋਦਰ ਪੂਰੀ ਟਰਸਟ ਵੱਲੋਂ ਸਾਡੇ ਭੈਣ ਜੀ ਬੀਬੀ ਇੰਦਰਜੀਤ ਕੌਰ ਮਾਨ ਜੀ, ਉਹਨਾਂ ਦਾ ਸਨਮਾਨ ਹੋਏਗਾ ਜੀ। ਬਾਕੀ ਇੱਕ ਵਾਰੀ ਜ਼ੋਰਦਾਰ ਤਾੜੀ ਜੀ, ਜ਼ੋਰਦਾਰ ਤਾੜੀ।
ਮੁਹੰਮਦ ਇਰਸ਼ਾਦ ਜੀ, ਇੱਕ ਵਾਰੀ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ ਜੀ। ਇਹ ਪਿਆਰਾ ਜਿਹਾ ਸਨਮਾਨ ਪੂਰੀ ਟਰਸਟ ਵੱਲੋਂ ਬੀਬੀ ਇੰਦਰਜੀਤ ਕੌਰ ਮਾਨ ਜੀ ਆਪਣੇ ਸ਼ੁਭ ਹੱਥਾਂ ਦੇ ਨਾਲ, ਸ਼੍ਰੀ ਵਿਸ਼ਵਕਰਮਾ ਚੈਰੀਟੇਬਲ ਟਰਸਟ ਨਕੋਦਰ।
ਪੂਰੀ ਪ੍ਰਬੰਧਕ ਕਮੇਟੀ ਦੇ ਵੱਲੋਂ।